ਕਲੀਅਰ ਕੱਟ ਗੱਲ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਉਸਾਰੀ ਦਾ ਕੰਮ ਹੈ, ਇਹ ਕਾਫੀ ਲੰਮੇ ਸਮੇਂ ਤੋਂ ਬੰਦ ਹੋਣ ਕਰਕੇ ਸ਼ਹਿਰ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ। ਇਸੇ ਗੁੱਸੇ ਦੇ ਪ੍ਰਤੀਕ ਅੱਜ ਤੁਹਾਨੂੰ ਮੰਗ ਪੱਤਰ ਦਿੱਤਾ, ਜਿਹੜਾ ਕਿ ਦੇਣਾ ਜ਼ਰੂਰੀ ਸੀਗਾ। ਜੇ ਸ਼ਨੀਵਾਰ ਤੱਕ ਉਸਾਰੀ ਨਾ ਸ਼ੁਰੂ ਹੋਈ, ਨਾ ਸਾਡੀ ਗੱਲ ਨੂੰ ਤਵੱਜੋ ਦਿੱਤੀ ਗਈ, ਤਾਂ ਐਤਵਾਰ ਨੂੰ ਅਸੀਂ ਬਜਿੱਦਾ ਹਰ ਹਾਲਤ ਦੇ ਵਿੱਚ ਟ੍ਰੇਨਾਂ ਦਾ ਘਿਰਾਓ ਕਰਾਂਗੇ, ਅਣਮਿੱਥੇ ਸਮੇਂ ਲਈ ਘਿਰਾਓ ਕਰਾਂਗੇ। ਕੋਈ ਵੀ ਟ੍ਰੇਨ ਬਠਿੰਡੇ ਤੋਂ ਬਰਨਾਲੇ, ਬਰਨਾਲੇ ਤੋਂ ਬਠਿੰਡੇ ਆਉਣ ਜਾਣ ਨਹੀਂ ਦਿੱਤੀ ਜਾਊ। ਕਿਉਂ ਦੋਸਤੋ, ਠੀਕ ਹੈ ਨਾ ਜੀ?
ਵਪਾਰੀ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੋ ਹੁਣ ਇੱਕ ਜੈਕਾਰਾ ਲਾ ਕੇ ਦੋਨੇ ਬਾਹਾਂ ਖੜੀਆਂ ਕਰਕੇ ਵਰਿੰਦਰ ਜੀ ਨੂੰ ਦੱਸ ਦਿਓ ਵੀ ਇਹ ਜਿਹੜੀ ਗੱਲ ਕਹੀ ਹੈ ਬਿੱਟਾ ਜੀ ਨੇ, ਇਕੱਲੇ ਨਹੀਂ, ਸਾਡੀ ਮੰਗ ਹੈ, ਸਾਰੇ ਸ਼ਹਿਰ ਦੀ ਮੰਗ ਹੈ। ਜੈਕਾਰਾ ਏ ਵੀਰ ਬਜਰੰਗੀ। ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਕਿ ਵਰਿੰਦਰ ਜੀ ਵੀ ਸਾਡੇ ਨਾਲ ਵਿਚਾਰਾਂ ਸਾਂਝਾ ਕਰਨ। ਵਰਿੰਦਰ ਜੀ।